ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਲੈ ਕੇ ਹਾਜ਼ਰ ਹੋਏ ਆ ਮਹਿੰਦਰਾ ਅਰਜਨ 605 DI tractor ਦੀ ਵੀਡੀਓ। ਦੋਸਤੋ, ਕੀ ਰੇਟ ਆ, ਕਿੰਨੇ ਮਾਡਲ ਆ ਤੇ ਕਿੱਥੇ ਟਰੈਕਟਰ ਖੜਾ ਗਾ, ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦੱਬ ਲਿਓ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਗੱਲ ਕਰਦੇ ਟਰੈਕਟਰ ਦੀ ਦੋਸਤੋ, ਸਾਈਡ ਗੇਅਰ ਟਰੈਕਟਰ ਆ, ਛਤਰੀ ਲੱਗੀ ਹੋਈ ਆ, power steering, dual clutch tractor ਦੋਸਤੋ। ਮਹਿੰਦਰਾ ਅਰਜਨ 605 DI tractor ਆ ਤੇ ਘੋੜਾ ਬੰਪਰ ਟਰੈਕਟਰ ਦੋਸਤੋ, ਵਧੀਆ ਹਾਲਤ ਆ ਤੇ ਇੰਜਣ ਗੇਅਰ ਵੱਲੋਂ ਫੁੱਲ ਕੰਮ ਓਕੇ ਆ, ਸਰਵਿਸ ਹੋਈ ਵੀ ਆ। ਪੰਜਾਬ ਨੰਬਰ ਟਰੈਕਟਰ ਦੋਸਤੋ, ਰੰਗ ਪੇਂਟ ਪੱਖੋਂ ਟਰੈਕਟਰ ਸਾਰਾ ਸਾਫ਼ ਪਿਆ। ਮਾਡਲ ਦੀ ਗੱਲ ਕਰ ਲਈਏ ਤਾਂ 2014 ਮਾਡਲ ਆ ਤੇ 4,72,000 ਰੁਪਏ ਦਾ ਰੇਟ ਰੱਖਿਆ ਗਿਆ। ਬਾਕੀ ਰੇਟ ਘੱਟ ਵੱਧ ਹੋ ਜਾਊਗਾ ਮੌਕੇ ਤੇ, ਰੇਟ ਕੋਈ ਫਿਕਸ ਨਹੀਂ ਹੈਗਾ। ਤੇ ਅਪੋਲੋ ਦੇ ਟਾਇਰ ਆ, 16 9 28 ਦੇ ਟਾਇਰ ਆ, ਵਧੀਆ ਹਾਲਤ ਦੇ ਵਿੱਚ ਚਾਰੇ ਟਾਇਰ ਮਿਲਣਗੇ। ਤੇ ਮਹਿੰਦਰਾ ਅਰਜਨ 605 DI tractor ਹੈਗਾ, ਸਾਈਡ ਗੇਅਰ ਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ, ਸਾਰਾ ਟਰੈਕਟਰ ਬਿਲਕੁਲ ਸਾਫ਼ ਪਿਆ ਦੋਸਤੋ। ਬਾਕੀ ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ ਜਾਂ ਟਰੈਕਟਰ ਸੰਬੰਧੀ ਕੋਈ ਜਾਣਕਾਰੀ ਲੈਣੀ ਚਾਹੁੰਦਾ ਹੋਵੇ, ਆਪਾਂ ਵੀਡੀਓ ਵਿੱਚ ਬਾਈ ਦਾ ਨੰਬਰ ਪਾ ਦਾਂਗੇ, ਤੁਸੀਂ ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਨੂੰ ਚਲਾ ਕੇ, ਵਾਹ ਕੇ, ਚੈੱਕ ਕਰਕੇ, ਤਸੱਲੀ ਕਰਕੇ ਲਿਜਾ ਸਕਦੇ ਹੋ। ਤੁਹਾਨੂੰ ਦੋਸਤੋ ਇਹ ਟਰੈਕਟਰ ਹੰਡਿਆਇਆ ਬਰਨਾਲਾ ਵਿਖੇ ਮਿਲੂਗਾ। ਤੇ ਬਾਕੀ ਸਾਰਾ ਟਰੈਕਟਰ ਆਪਾਂ ਤੁਹਾਨੂੰ ਵੀਡੀਓ ਵਿੱਚ ਦਿਖਾਈ ਦਿੱਤਾ। ਤੇ ਬਾਕੀ ਲੋਨ ਵਗੈਰਾ ਵੀ ਹੋ ਜਾਊਗਾ, ਜੇ ਕੋਈ ਵੀ ਲੋਨ ਵਗੈਰਾ ਕਰਾਉਣਾ ਚਾਹੁੰਦਾ ਹੋਵੇ, ਲੋਨ ਵੀ ਹੋ ਜਾਊਗਾ। ਕਾਗਜ਼ ਪੱਤਰ ਸਾਰੇ ਪੂਰੇ ਟਰੈਕਟਰ ਦੇ, ਵਧੀਆ ਕੰਡੀਸ਼ਨ ਆ ਗਈ। ਤੇ ਬਾਕੀ ਦੋਸਤੋ, ਆਪਾਂ ਡੇਲੀ ਡੇਲੀ ਚੈਨਲ ਤੇ ਵੀਡੀਓ ਲੈ ਕੇ ਆਉਂਦੇ ਰਹਿੰਦੇ ਹੈਗੇ, ਪਾਉਂਦੇ ਰਹਿੰਦੇ ਟਰੈਕਟਰ ਦੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਤਾਂ ਕਿ ਹੋਰ ਵੀ ਜਾਣਕਾਰੀ ਕਿਸਾਨ ਵੀਰਾਂ ਤੱਕ ਪਹੁੰਚ ਸਕੇ, ਕਿਸੇ ਵੀਰ ਦਾ ਫਾਇਦਾ ਹੋ ਜੇ। ਤੇ ਬਾਕੀ ਦੋਸਤੋ, ਮਿਲਦੇ ਹਾਂ ਅਗਲੀ ਨਵੀਂ ਵੀਡੀਓ 'ਚ, ਤਦ ਤੱਕ ਲਈ ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ।